ਪੰਜਾਬ ਪੁਲਿਸ ਵੱਲੋਂ ਇੱਕ ਸੂਬੇ ਦੇ ਨਾਮੀ ਨਸ਼ੇ ਦੇ ਤਸਕਰ ਨੂੰ ਗ੍ਰਿਫਤਾਰ ਕਰਕੇ ਡਿਬਰੂਗੜ੍ਹ ਜੇਲ੍ਹ ਭੇਜ ਦਿੱਤਾ ਹੈ। ਡਿਬਰੂਗੜ੍ਹ ਜੇਲ੍ਹ, ਜਿੱਥੇ ਖਡੂਰ ਸਾਹਿਬ ਤੋਂ ਲੋਕ ਸਭਾ ਮੈਂਬਰ ਅੰਮ੍ਰਿਤਪਾਲ ਸਿੰਘ ਸਮੇਤ ਉਹਦੇ ਸਾਥੀ ਪਿਛਲੇ ਕਰੀਬ 2 ਸਾਲ ਤੋਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨਜ਼ਰਬੰਦ ਹੈ, ਤੇ ਹੁਣ ਇੱਕ ਗੁਰਦਾਸਪੁਰ ਦੇ ਇੱਕ ਵੱਡੇ ਤਸਕਰ ਨੂੰ ਵੀ ਪੁਲਿਸ ਨੇ ਗ੍ਰਿਫਤਾਰ ਕਰਕੇ ਡਿਬਰੂਗੜ੍ਹ ਜੇਲ੍ਹ ਭੇਜ ਦਿੱਤਾ ਹੈ। ਪੂਰਾ ਮਸਲਾ ਕੀ ਹੈ ਕਿ ਇੱਕ ਜੁਆਇੰਟ ਆਪਰੇਸ਼ਨ ਹੋਇਆ ਸੀ ਐਨਸੀਬੀ ਦੇ ਨਾਲ, ਔਰ ਐਨਸੀਬੀ ਦੇ ਨਾਲ ਜੁਆਇੰਟ ਪੰਜਾਬ ਪੁਲਿਸ ਦੇ ਆਪਰੇਸ਼ਨ ਦੇ ਤਹਿਤ ਇਹ ਕਾਰਵਾਈ ਕਰਦੇ ਹੋਏ ਇਸ ਨਸ਼ੇ ਦੇ ਤਸਕਰ ਨੂੰ ਡਿਬਰੂਗੜ੍ਹ ਜੇਲ੍ਹ ਭੇਜ ਦਿੱਤਾ ਹੈ। ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਪੰਜਾਬ ਪੁਲਿਸ ਨੇ ਨਾਰਕੋਟਿਕਸ ਕੰਟਰੋਲ ਬਿਊਰੋ, ਮਤਲਬ ਐਨਸੀਬੀ ਦੇ ਨਾਲ ਇੱਕ ਜੁਆਇੰਟ ਆਪਰੇਸ਼ਨ ਕੀਤਾ ਔਰ ਉਸ ਜੁਆਇੰਟ ਆਪਰੇਸ਼ਨ ਦੇ ਦੌਰਾਨ ਪੰਜਾਬ ਪੁਲਿਸ ਨੇ ਨਸ਼ਾ ਤਸਕਰ ਨੂੰ ਡਿਟੇਨ ਕਰਕੇ ਅਸਮ ਦੀ ਡਿਬਰੂਗੜ੍ਹ ਜੇਲ੍ਹ ਵਿੱਚ ਭੇਜ ਦਿੱਤਾ। ਇਸ ਤਸਕਰ ਤੇ ਪੁਲਿਸ ਨੇ Narcotics Drug and Psychotropic Substance, ਮਤਲਬ ਗੈਰ ਕਾਨੂੰਨੀ ਨਸ਼ਾ ਤਸਕਰੀ ਦੀ ਰੋਕਥਾਮ ਦੀ ਧਾਰਾ 3(1) ਪੀਆਈਟੀ ਐਨਡੀਪੀਐਸ ਦੇ ਤਹਿਤ ਕਾਰਵਾਈ ਕੀਤੀ ਹੈ। ਸੂਬੇ ਵਿੱਚ ਇਹ ਪਹਿਲਾ ਮਾਮਲਾ ਜਦ ਕਿਸੇ ਨੂੰ ਐਨਡੀਪੀਐਸ ਐਕਟ ਦੀ ਧਾਰਾਵਾਂ ਦੇ ਤਹਿਤ ਡਿਟੇਨ ਕਰਕੇ ਦੂਸਰੇ ਸੂਬੇ ਦੀ ਜੇਲ੍ਹ ਦੇ ਵਿੱਚ ਟਰਾਂਸਫਰ ਕੀਤਾ ਗਿਆ। ਸਪਸ਼ਟ ਹੈ ਕਿ ਪੰਜਾਬ ਸਰਕਾਰ ਹੁਣ ਨਸ਼ਿਆਂ ਦੇ ਖਿਲਾਫ ਇੱਕ ਵੱਡੇ ਐਕਸ਼ਨ ਮੋਡ 'ਚ ਹੈ। ਡਿਟੇਨ ਕੀਤੇ ਗਏ ਦੋਸ਼ੀ ਦੀ ਪਛਾਣ ਗੁਰਦਾਸਪੁਰ ਦੇ ਰਹਿਣ ਵਾਲਾ ਵਾਸੀ ਬਲਵਿੰਦਰ ਸਿੰਘ ਉਰਫ ਬਿੱਲਾ ਦੱਸਿਆ ਜਾ ਰਿਹਾ। ਬਿੱਲਾ ਦੇ ਖਿਲਾਫ NDPS ਐਕਟ ਦੇ ਤਹਿਤ ਹੁਣ ਤੱਕ 10 ਤੋਂ ਵੱਧ ਮਾਮਲੇ ਦਰਜ ਆ। ਫਿਲਹਾਲ ਉਹ ਜ਼ਮਾਨਤ ਤੇ ਬਾਹਰ ਆਇਆ ਸੀ। ਦੋਸ਼ ਲੱਗੇ ਨੇ ਕਿ ਇਸ ਦਾ ਜਿਹੜਾ ਨੈਟਵਰਕ ਆ, ਪਾਕਿਸਤਾਨ ਸਰਹੱਦ ਤੋਂ ਪਾਰ ਜਿਹੜੇ ਨੇ ਨਸ਼ੇ ਤਸਕਰੀ ਦੇ ਨੈਟਵਰਕ ਦੇ ਵਿੱਚ ਸ਼ਾਮਲ, ਇਹਦੇ ਸਬੰਧ ਪਾਕਿਸਤਾਨੀ ਤਸਕਰਾਂ ਦੇ ਨਾਲ। ਪੰਜਾਬ 'ਚ ਦੂਸਰਾ ਮਾਮਲਾ ਜਦ ਕਿਸੇ ਨੂੰ ਡਿਟੇਨ ਕਰਕੇ ਅਸਮ ਦੀ ਡਿਬਰੂਗੜ੍ਹ ਜੇਲ੍ਹ ਵਿੱਚ ਭੇਜਿਆ ਗਿਆ। ਇਸ ਤੋਂ ਪਹਿਲਾਂ ਨੈਸ਼ਨਲ ਸਿਕਿਉਰਿਟੀ ਐਕਟ ਦੇ ਤਹਿਤ ਧਾਰਾ ਲਗਾ ਕੇ ਅੰਮ੍ਰਿਤਸਰ ਦੇ ਪਿੰਡ ਜਲੂਪੁਰ ਖੈੜੇ ਦੇ ਰਹਿਣ ਵਾਲੇ ਨੌਜਵਾਨ, ਜੋ ਹੁਣ ਖਡੂਰ ਸਭਾ ਤੋਂ ਲੋਕ ਸਭਾ ਮੈਂਬਰ ਬਣ ਚੁੱਕੇ ਨੇ, ਅੰਮ੍ਰਿਤਪਾਲ ਸਿੰਘ ਸਮੇਤ ਉਹਦੇ 9 ਸਾਥੀਆਂ ਨੂੰ ਡਿਬਰੂਗੜ੍ਹ ਜੇਲ੍ਹ ਭੇਜਿਆ ਗਿਆ, ਜਿਸ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਨੇ ਖਡੂਰ ਸਾਹਿਬ ਤੋਂ ਆਜ਼ਾਦ ਤੌਰ ਤੇ ਚੋਣ ਵੀ ਲੜੀ ਹੈ ਤੇ ਕਰੀਬ 2 ਲੱਖ ਵੋਟਾਂ ਦੇ ਫਰਕ ਦੇ ਨਾਲ ਰਿਕਾਰਡ ਤੋੜ ਪੰਜਾਬ ਤੋਂ ਜਿੱਤ ਪ੍ਰਾਪਤ ਕੀਤੀ ਹੈ। ਉਹਦਾ ਸਰਕਾਰ ਨੇ ਵਾਧਾ ਵੀ ਕੀਤਾ ਐਨਐਸਏ ਦੇ ਵਿੱਚ, ਹਜੇ ਰਿਹਾਅ ਨਹੀਂ ਕੀਤਾ। ਲੇਕਿਨ ਇਸੇ ਦੌਰਾਨ ਇੱਕ ਖਬਰ ਆ ਕਿ ਇੱਕ ਤਸਕਰ ਨੂੰ ਵੀ ਭੇਜ ਦਿੱਤਾ ਗਿਆ ਡਿਬਰੂਗੜ੍ਹ। ਬਲਵਿੰਦਰ ਬਿੱਲਾ ਦੀ ਗੱਲ ਕੀਤੀ ਜਾਵੇ ਤਾਂ ਇਹ ਕਾਫੀ ਸ਼ਾਤਰ ਦਿਮਾਗ ਦਾ ਤੇ ਇੱਕ ਪੁਰਾਣਾ ਡਰੱਗ ਤਸਕਰ ਹੈ, ਜਿਸ ਦੇ ਸਬੰਧ ਪੁਲਿਸ ਮੁਤਾਬਕ ਪਾਕਿਸਤਾਨ 'ਚ ਬੈਠੇ ਤਸਕਰਾਂ ਦੇ ਨਾਲ ਸਿੱਧੇ ਸਬੰਧ ਨੇ। ਇਸ ਤੋਂ ਪਹਿਲਾਂ 2022 ਵਿੱਚ ਅੰਮ੍ਰਿਤਸਰ ਐਸਟੀਐਫ ਅਤੇ 2019 ਵਿੱਚ ਮੁਹਾਲੀ ਪੁਲਿਸ ਨੇ ਬਿੱਲਾ ਨੂੰ ਗ੍ਰਿਫਤਾਰ ਕੀਤਾ ਹੈ। ਗ੍ਰਿਫਤਾਰੀ ਤੋਂ ਬਾਅਦ ਬਿੱਲਾ ਜ਼ਮਾਨਤ ਤੇ ਛੁੱਟਣ ਤੋਂ ਬਾਅਦ ਫਿਰ ਤਸਕਰੀ ਦੇ ਕੰਮ ਵਿੱਚ ਜੁਟ ਗਿਆ। ਇਸ ਤੇ ਹੁਣ ਤੱਕ 10 ਮਾਮਲੇ ਦਰਜ ਨੇ। ਜ਼ਿਆਦਾਤਰ ਮਾਮਲੇ ਉਹਦੇ ਕੋਲ 2 ਤੋਂ ਜਾਂ 3 ਕਿਲੋ ਹੈਰੋਇਨ ਬਰਾਮਦ ਹੋਈ ਹੈ।
ਬੀਤੇ ਸਾਲ ਹੀ ਇਸ ਐਕਟ ਤੇ ਕੰਮ ਕੀਤਾ ਸੀ ਸਰਕਾਰ ਨੇ। ਮੁੱਖ ਮੰਤਰੀ bhagwant mann ਨੇ PIT NDPS ਨੂੰ ਲਾਗੂ ਕਰਨ ਲਈ ਬੀਤੇ ਸਾਲ 24 ਜਨਵਰੀ ਨੂੰ ਮਨਜ਼ੂਰੀ ਦਿੱਤੀ। ਪੰਜਾਬ ਪੁਲਿਸ ਨੇ ਸ਼ੁਰੂਆਤ ਵਿੱਚ ਜਸਟਿਸ ਸ਼ਬੀਹੁਲ ਹਸਨੈਨ ਦੀ ਅਗਵਾਈ 'ਚ ਬਣੀ ਇੱਕ 3 ਮੈਂਬਰੀ ਕਮੇਟੀ ਸਲਾਹਕਾਰ ਦੀ ਇੱਕ ਵੀ ਕਮੇਟੀ ਦਾ ਗਠਨ ਕੀਤਾ ਸੀ। ਪੰਜਾਬ ਪੁਲਿਸ ਹੁਣ ਤੱਕ 100 ਦੇ ਕਰੀਬ ਨਸ਼ੇ ਤਸਕਰਾਂ ਦੀ ਸੂਚੀ ਤਿਆਰ ਕਰਕੇ ਗ੍ਰਹਿ ਮੰਤਰਾਲੇ ਨੂੰ ਭੇਜ ਚੁੱਕਾ। ਬਾਰਡਰ ਸਿਕਿਉਰਿਟੀ ਫੋਰਸ ਵੱਲੋਂ ਹੁਣ ਤੱਕ 75 ਦੇ ਕਰੀਬ ਜਿਹੜੇ ਨੇ ਨਸ਼ਾ ਤਸਕਰਾਂ ਦੀ ਸੂਚੀ ਵੀ ਭਾਰਤ ਸਰਕਾਰ ਦੇ ਗ੍ਰਹਿ ਵਿਭਾਗ ਨੂੰ ਭੇਜੀ ਜਾ ਚੁੱਕੀ ਹੈ। ਤੇ ਹੁਣ ਇਸ ਕੇਸ ਦੇ ਤਹਿਤ PIT NDPS act ਦੇ ਤਹਿਤ ਇੱਕ ਡਰੱਗ ਤਸਕਰ ਨੂੰ ਪੰਜਾਬ ਪੁਲਿਸ ਨੇ ਜੁਆਇੰਟ ਆਪਰੇਸ਼ਨ ਕਰਕੇ NCB ਦੇ ਨਾਲ ਕਾਰਵਾਈ ਕੀਤੀ ਹੈ, ਹਿਰਾਸਤ ਵਿੱਚ ਲੈ ਕੇ ਉਹਨੂੰ ਡਿਬਰੂਗੜ੍ਹ ਜੇਲ੍ਹ ਵਿੱਚ ਭੇਜ ਦਿੱਤਾ। ਪੰਜਾਬ ਦਾ ਪਹਿਲਾ ਤਸਕਰ ਆ ਜਿਹਨੂੰ ਇਸ ਕੇਸ ਦੇ ਤਹਿਤ ਬੁੱਕ ਕਰਕੇ ਡਿਬਰੂਗੜ੍ਹ ਭੇਜਿਆ ਗਿਆ। ਹਾਲਾਂਕਿ ਉਧਰ ਸਰਕਾਰ ਨੂੰ ਵਿਰੋਧੀ ਵੀ ਘੇਰ ਰਹੇ ਨੇ, ਕਿਉਂਕਿ ਪਿਛਲੀ 15 ਅਗਸਤ 2023 ਨੂੰ ਮੁੱਖ ਮੰਤਰੀ bhagwant mann ਨੇ ਸੂਬੇ ਦੇ ਜਨਤਾ ਨੂੰ ਭਰੋਸਾ ਦਿੱਤਾ ਸੀ ਕਿ 15 ਅਗਸਤ 2024 ਤੱਕ, ਮਤਲਬ ਇੱਕ ਸਾਲ ਦੇ ਵਿੱਚ ਵਿੱਚ ਅਸੀਂ ਪੰਜਾਬ ਚੋਂ ਨਸ਼ੇ ਦਾ ਖਾਤਮਾ ਕਰ ਦੇਵਾਂਗੇ। ਇੱਥੋਂ ਤੱਕ ਕਹਿ ਦਿੱਤਾ ਸੀ ਕਿ ਅਸੀਂ ਸਕ੍ਰਿਪਟ ਤਿਆਰ ਕਰ ਲਿਆ, ਰੂਪਰੇਖਾ ਤਿਆਰ ਕਰ ਲਿਆ ਤੇ ਪੰਜਾਬ 'ਚ ਨਸ਼ੇ ਦਾ ਨਾਮੋ ਨਿਸ਼ਾਨ ਖਤਮ ਹੋ ਜਾਊਗਾ। ਹੁਣ ਵਿਰੋਧੀ ਧਿਰ, ਖਾਸ ਕਰਕੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਸਮੇਤ ਸਮੁੱਚੀ ਕਾਂਗਰਸ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਵੀ ਕਈ ਲੀਡਰ bhagwant mann ਸਾਹਿਬ ਦੀਆਂ ਉਹ ਵੀਡੀਓ ਰਿਲੀਜ਼ ਕਰਕੇ ਸਰਕਾਰ ਤੇ ਨਿਸ਼ਾਨੇ ਲਗਾ ਰਹੇ ਨੇ, ਜਿਸ 'ਚ ਮੁੱਖ ਮੰਤਰੀ bhagwant mann ਇਹ ਕਹਿੰਦੇ ਸਾਫ਼ ਸੁਣਾਈ ਦੇ ਰਹੇ ਨੇ ਕਿ ਇੱਕ ਸਾਲ ਦਾ ਸਮਾਂ ਚਾਹੀਦਾ ਸਰਕਾਰ ਔਰ ਇੱਕ ਸਾਲ ਦੇ ਵਿੱਚ ਵਿੱਚ ਸਰਕਾਰ ਨਸ਼ੇ ਦਾ ਖਾਤਮਾ ਕਰ ਦੇਗੀ। ਉਹਨੂੰ ਲੈ ਕੇ ਹੁਣ ਸਰਕਾਰ ਵਿਰੋਧੀਆਂ ਤੇ ਨਿਸ਼ਾਨੇ ਤੇ ਆ ਗਿਆ, ਲੇਕਿਨ ਉਧਰ ਇੱਕ ਨਸ਼ੇ ਦੇ ਤਸਕਰ ਨੂੰ ਗ੍ਰਿਫਤਾਰ ਕਰਕੇ ਡਿਬਰੂਗੜ੍ਹ ਜੇਲ੍ਹ ਭੇਜ ਦਿੱਤਾ ਹੈ। ਫਿਲਹਾਲ ਇਸ ਜਾਣਕਾਰੀ ਦੇ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।